ਹਾਂਜੀ, ਸਤਿਕਾਰਯੋਗ ਦਰਸ਼ਕ ਸੱਜਣ ਜਿਹੜੇ ਇਸ ਵੇਲੇ ਮੇਰੇ ਨਾਲ ਜੁੜੇ ਨੇ, ਬਲਬੀਰ ਸਿੰਘ ਬੱਬੀ ਪੱਤਰਕਾਰ ਮਾਛੀਵਾੜਾ ਸਾਹਿਬ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵੇਲੇ ਤੁਹਾਨੂੰ ਮੈਂ ਲੈ ਕੇ ਆ ਰਿਹਾ ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਸ਼ਹਿਰ ਸ੍ਰੀ ਮਾਛੀਵਾੜਾ ਸਾਹਿਬ, ਜਿਸ ਦੇ ਵਿੱਚ ਅੱਜ ਇੱਕ ਵਿਸ਼ੇਸ਼ ਸਮਾਗਮ, ਮੀਟਿੰਗ ਜੋ ਵੀ ਨਾਮ ਦੇ ਦੇ ਉਹ ਹੋ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਅਕਾਲੀ ਦਲ ਨਾਲ ਸੰਬੰਧਿਤ ਮਾਮਲਾ ਚੱਲ ਰਿਹਾ ਹੈ, ਉਸ ਹੁਕਮਾਂ ਦੇ ਅਨੁਸਾਰ ਪੰਜ ਮੈਂਬਰੀ ਭਰਤੀ ਕਮੇਟੀ ਆ ਜਿਹੜੀ, ਉਹਦੇ ਪ੍ਰੋਗਰਾਮ ਸਮੁੱਚੇ ਪੰਜਾਬ ਵਿੱਚ ਚੱਲ ਰਹੇ ਨੇ। ਇਸ ਵੇਲੇ ਮਾਛੀਵਾੜਾ ਸਾਹਿਬ ਦੇ ਸਿਵਾ ਪੈਲਸ ਦੇ ਵਿੱਚ ਇਸ ਮੀਟਿੰਗ ਨਾਲ ਸੰਬੰਧਿਤ ਪ੍ਰਮੁੱਖ ਸ਼ਖਸੀਅਤਾਂ ਨੇ ਆਉਣਾ ਹੈ ਤੇ ਉਸ ਸੰਬੰਧ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਗਿਆ ਹੈ ਤੇ ਬਾਕੀ ਦੀਆਂ ਜੋ ਤਸਵੀਰਾਂ ਨੇ, ਜੋ ਦ੍ਰਿਸ਼ ਨੇ, ਉਹ ਮੈਂ ਤੁਹਾਨੂੰ ਦਿਖਾਉਣ ਦਾ ਯਤਨ ਕਰਦਾ। ਹਾਂਜੀ, ਸਾਰੇ ਹੀ ਸਤਿਕਾਰਯੋਗ ਸੱਜਣ ਜਿਹੜੇ ਇਸ ਵੇਲੇ ਸਾਡੇ ਨਾਲ ਜੁੜੇ ਨੇ ਜੀ, ਮੇਰੇ ਵੱਲੋਂ, ਬਲਬੀਰ ਸਿੰਘ ਬੱਬੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਸ਼ਹਿਰ ਸ੍ਰੀ ਮਾਛੀਵਾੜਾ ਸਾਹਿਬ, ਜਿਸ ਦੇ ਵਿੱਚ ਪੰਜ ਸਿੰਘ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰਿਓਂ ਸੁਰਜੀਤ ਕਰਨ ਲਈ ਭਰਤੀ ਆਰੰਭ ਕਰਨ ਵਾਲੀ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਹੋਰ ਪੰਥਕ ਸ਼ਖਸੀਅਤਾਂ ਮਾਛੀਵਾੜਾ ਦੇ ਵਿੱਚ ਪੁੱਜ ਰਹੀਆਂ ਹਨ। ਇਸ ਵੇਲੇ ਸਮਰਾਲਾ ਰੋਡ ਉੱਤੇ ਸਥਿਤ ਸਿਵਾ ਪੈਲਸ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ। ਇਹ ਜੋ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ, ਇਹ ਮਾਛੀਵਾੜਾ ਸਾਹਿਬ ਤੋਂ ਇਸ ਪ੍ਰੋਗਰਾਮ ਦੇ ਨਾਲ ਸੰਬੰਧਿਤ ਹਨ। ਆ ਜਿਹੜੀਆਂ ਇਸ ਵੇਲੇ ਸਾਰੇ ਇਲਾਕਾ ਮਾਛੀਵਾੜਾ ਸਮਰਾਲਾ ਤੋਂ ਵੱਡੀਆਂ ਗੱਡੀਆਂ ਦੇ ਕਾਫਲੇ ਦੇ ਨਾਲ ਸੰਗਤ ਪੁੱਜ ਰਹੀ ਹੈ ਦੂਰ ਦੂਰ ਤੱਕ। ਆ ਮੈਂ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਜਿਹੜੀ ਮੁੱਖ ਸੜਕ ਸਮਰਾਲਾ ਮਾਛੀਵਾੜਾ ਰੋਡ ਆ, ਉਸ ਦੇ ਉੱਪਰ ਦੀ ਸਥਿਤੀ। ਦੂਰ ਦੂਰ ਤੱਕ ਤੁਹਾਨੂੰ ਲਾਈਨਾਂ ਦਿਖਣਗੀਆਂ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਜ ਦਾ ਇਹ ਜੋ ਪ੍ਰੋਗਰਾਮ ਹੈ ਉਹ ਕਿਸ ਤਰ੍ਹਾਂ ਸਫਲਤਾਪੂਰਵਕ ਚੜ੍ਹੇਗਾ। ਇਹ ਨੌਜਵਾਨ ਖੜ੍ਹੇ ਨੇ ਜੀ ਤੇ ਆਹ ਦੂਰ ਦੂਰ ਤੱਕ ਬਾਕੀ ਦ੍ਰਿਸ਼ ਤੁਹਾਨੂੰ ਮੈਂ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂ ਤੇ ਸਭ ਕੁਝ ਦਿਖਾਵਾਂ।
ਠੀਕ ਹੈ, ਠੀਕ ਹੈ। ਅੱਗੇ ਬਿਠਾ ਦਿਓ।
ਜਿਹੜਾ ਭਰਤੀ ਸੰਬੰਧੀ ਸਿਵਾ ਪੈਲਸ ਦੇ ਵਿੱਚ ਅੱਜ ਪ੍ਰੋਗਰਾਮ ਹੋ ਰਿਹਾ ਹੈ, ਆ ਉਸ ਦੇ ਵਿੱਚ ਦੀਆਂ ਤਿਆਰੀਆਂ, ਅੰਦਰ ਦਾ ਹਾਲ ਜਿਹੜਾ ਕਿ ਲੀਡਰਾਂ ਦੇ ਆਉਣ ਤੋਂ ਪਹਿਲਾਂ ਹੀ ਫੁੱਲ ਹੋ ਚੁੱਕਿਆ ਹੈ। ਤੇ ਦੂਰ ਦੂਰ ਤੱਕ ਇਹ ਜਿਹੜੀਆਂ ਕੁਰਸੀਆਂ ਨੇ, ਮੇਰੇ ਹਿਸਾਬ ਨਾਲ ਜਿਹੜੀਆਂ ਘੱਟ ਪੈ ਜਾਣੀਆਂ ਨੇ, ਸੰਗਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ। ਤੇ ਆਹ ਅੰਦਰਲਾ ਜਿਹੜਾ ਦ੍ਰਿਸ਼ ਆ, ਤੁਸੀਂ ਆਪ ਦੇਖੋ। ਇੱਧਰ ਯੂਥ ਨਾਲ ਸੰਬੰਧਿਤ ਆਗੂ ਨੇ ਜਿਹੜੇ, ਉਹ ਸੇਵਾਵਾਂ ਦੇ ਰਹੇ ਨੇ।
ਤੇ ਆਏ ਹੋਏ ਯੂਥ ਆਗੂ ਨੇ ਜਿਹੜੇ, ਉਹ ਆਪੋ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ। ਤੇ ਆਹ ਅੰਦਰ ਦੇ ਦ੍ਰਿਸ਼ ਨੇ, ਚਾਹ ਪਾਣੀ ਦਾ ਚੱਲ ਰਿਹਾ। ਤੇ ਅੱਜ ਦੇ ਜਿਹੜੇ ਇਸ ਪ੍ਰੋਗਰਾਮ ਦੇ ਨਾਲ ਸੰਬੰਧਿਤ ਕਾਰਵਾਈ ਹੈ, ਉਹ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰ ਰਹੇ ਹਾਂ। ਤੇ ਸ਼੍ਰੀ ਮਾਛੀਵਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਸ਼ਹਿਰ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਮੂਹ ਸੰਗਤ ਨੂੰ ਬੇਨਤੀ ਆ ਵੀ ਜਿਹੜਾ ਸਮੁੱਚਾ ਪ੍ਰੋਗਰਾਮ ਆ, ਤਕਰੀਬਨ 1 ਘੰਟੇ ਦੇ ਵਿੱਚ ਹੀ ਇਹ ਪ੍ਰੋਗਰਾਮ ਸਮਾਪਤ ਹੋ ਜਾਣਾ। ਉਸ ਤੋਂ ਬਾਅਦ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ ਤਿਆਰ ਹੈ, ਸੰਗਤ ਨੇ ਛਕ ਕੇ ਆਪਾਂ ਸਮਾਪਤੀ ਕਰ ਦੇਣੀ ਆ। ਸੋ ਮੇਰੀ ਬਾਹਰ ਜਿੰਨੀ ਵੀ ਸੰਗਤ ਖੜ੍ਹੀ ਆ ਜਾਂ ਚਾਹ ਪਾਣੀ ਛਕ ਰਹੀ ਆ, ਚਾਹ ਪਾਣੀ ਛਕ ਕੇ ਆਪੋ ਆਪਣੀਆਂ ਸੀਟਾਂ ਦੇ ਉੱਤੇ ਸਾਰੇ ਨਿਮਰਤਾ ਸਹਿਤ ਬਿਰਾਜਮਾਨ ਹੋ ਜਾਓ ਤੇ ਆਪਾਂ ਸਟੇਜ ਦੀ ਕਾਰਵਾਈ ਜਲਦੀ ਤੋਂ ਜਲਦੀ ਸ਼ੁਰੂ ਕਰ ਦੇਣੀ ਆ। ਤੇ ਜਿਹੜੇ ਪੰਜ ਮੈਂਬਰੀ ਕਮੇਟੀ ਆ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਉਹ ਇੱਥੇ ਜਲਦੀ ਪਹੁੰਚ ਰਹੇ ਆ ਤੇ ਉਹਨਾਂ ਦੇ ਵਿਚਾਰ ਆਪਾਂ ਨੇ ਸਰਵਣ ਕਰਨੇ ਨੇ। ਤੇ ਫੇਰ ਇੱਕ ਵਾਰੀ ਮੇਰੀ ਤੁਹਾਨੂੰ ਬੇਨਤੀ ਆ ਵੀ
ਬਾਬਾ ਜਗੀਰ ਸਿੰਘ ਜੀ ਆਪਣਾ ਜਥਾ ਲੈ ਕੇ ਸ਼ਾਮਲ ਹੋਏ ਨੇ। ਤੇ ਇੱਧਰ ਸਾਡੇ ਮਾਛੀਵਾੜਾ ਤੋਂ ਜਥੇਦਾਰ ਕੇਵਲ ਸਿੰਘ ਕੱਦੋਂ, ਬਲਵਿੰਦਰ ਸਿੰਘ ਭਵਾ ਕਲਾਂ ਤੇ ਨਾਲ ਇੱਕ ਹੋਰ ਮੈਂ ਖੁਸ਼ੀ ਦੀ ਗੱਲ ਸਾਂਝੀ ਕਰ ਰਿਹਾ, ਨਵਾਂ ਸ਼ਹਿਰ ਤੋਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੈਂਬਰ ਤਰਲੋਚਨ ਸਿੰਘ ਦਪਾਲਪੁਰ ਵੀ ਇਸ ਅੱਜ ਦੀ ਮੀਟਿੰਗ ਵਿੱਚ ਸ਼ਾਮਲ ਹੋਏ ਨੇ।
ਸਮੁੱਚੀ ਅੱਜ ਦੀ ਜਿਹੜੀ ਇਹ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ ਹੈ ਕਿ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ, ਜੋ ਪੰਥ ਪ੍ਰਸਤ ਨੇ, ਉਹਨਾਂ ਦੇ ਨਾਲ ਇਹਨਾਂ ਦੀ ਹਿੱਸੇਦਾਰੀ ਵੀ ਹੈ ਔਰ ਹਮੇਸ਼ਾ
ਵੱਡੀ ਗਿਣਤੀ ਵਿੱਚ
ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਵਾਲੀ ਸੰਗਤ ਹੈ। ਤੇ ਕਿੱਥੇ ਫਿਰ ਇਹ ਆਪਣਾ ਆਪ ਵੀ ਸ਼ਹਿਰ ਦੇ ਵਿੱਚੋਂ ਹੋਰ ਆਪਣੇ ਇੰਸਟੀਚਿਊਟ ਚੋਂ ਬਹੁਤ ਸੰਗਤ ਨੂੰ ਲੈ ਕੇ ਆਏ ਨੇ। ਅੱਜ ਦਾ ਇਹ ਇਕੱਠ ਹੀ ਦੱਸਦਾ ਹੈ ਕਿ ਤੁਸੀਂ ਦੇਖ ਲਓ, ਪਿੱਛੇ ਨੂੰ ਝਾਤੀ ਮਾਰ ਕੇ ਦੇਖੋ। ਸਰਦਾਰ ਗੁਰਪਿੰਦਰ ਸਿੰਘ ਬੈਣੀਵਾਲ ਸਾਹਿਬ ਵੱਲੋਂ ਵੀ ਬੇਨਤੀ ਹੈ, ਨਾਲ ਦੀ ਨਾਲ ਸਰਜੀਤ ਸਿੰਘ, ਮਾਸਟਰ ਉਜਾਗਰ ਸਿੰਘ ਜੀ ਸਾਬਕਾ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ, ਇਹਨਾਂ ਵੱਲੋਂ ਤੁਹਾਨੂੰ ਸਮੁੱਚੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਇਕੱਠ ਬਹੁਤ ਹੋ ਚੁੱਕਾ ਹੈ ਔਰ ਤੁਸੀਂ ਆਪਣੀਆਂ ਕੁਰਸੀਆਂ ਤੇ ਆਣ ਕੇ ਬਿਰਾਜਮਾਨ ਹੋ ਜੀ ਤੇ ਅਗਲੀ ਕਾਰਵਾਈ ਆਪਾਂ ਆਰੰਭ ਕਰ। ਬੋਲੇ ਸੋ ਨਿਹਾਲ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ।
ਪੰਥ ਤੇਰੇ ਦੀਆਂ।
ਅਕਾਲ ਤਖਤ ਮਹਾਨ ਹੈ।
ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਂ ਜੈਕਾਰਾ ਬੁਲਾਵਾਂਗਾ, ਤੁਹਾਡੇ ਹੱਥ ਪੰਥ ਦੇ ਨਿਸ਼ਾਨ ਨੇ, ਝੰਡੇ ਨੇ, ਇਹਨਾਂ ਨੂੰ ਉੱਪਰ ਕਰਕੇ ਦੋਵਾਂ ਬਾਹਾਂ ਹੱਥ ਕਰਕੇ ਜੈਕਾਰੇ ਦਾ, ਫਤਿਹ ਦਾ ਜਵਾਬ ਦੇਣਾ ਹੈ। ਸਰਦਾਰ ਮਨਪ੍ਰੀਤ ਅਜਾਲੀ ਸਾਹਿਬ, ਸੰਤਾ ਸਿੰਘ ਅਹਿਮਦਪੁਰੀ ਸਾਹਿਬ ਨੂੰ ਆਪਾਂ ਜੀ ਆਖਣਾ ਹੈ। ਬੋਲੇ ਸੋ ਨਿਹਾਲ।
ਜਿਨ੍ਹਾਂ ਨੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੰਧਾਰ ਦਿੱਤਾ। ਸਭ ਤੋਂ ਪਹਿਲਾਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਅੱਜ ਮਾਛੀਵਾੜਾ ਸਾਹਿਬ ਦੀ ਧਰਤੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਛੋਹ ਧਰਤੀ, ਜਿੱਥੇ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ, ਸਾਡੇ ਸਰਦਾਰ ਮਨਪ੍ਰੀਤ ਸਿੰਘ ਅਯਾਲੀ, ਸਰਦਾਰ ਸੰਤਾ ਸਿੰਘ ਮਹਿਤਪੁਰੀ ਅੱਜ ਇੱਥੇ ਸੰਗਤਾਂ ਨੂੰ ਸੇਧ ਦੇਣ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਸਰਦਾਰ ਲਖਵੀਰ ਸਿੰਘ ਕੁਲਾਰ ਤੇ ਸਾਡੇ ਬਾਬਾ ਜੀ ਸੱਜਣ ਸਿੰਘ, ਸੁਰਿੰਦਰਪਾਲ ਸਿੰਘ ਜੀ ਢਿੱਲੋਂ, ਬਲਜਿੰਦਰ ਸਿੰਘ ਲੋਪੋ, ਖੇੜਾ ਸਾਹਿਬ ਤੇ ਹੋਰ ਸਾਰੇ ਸੱਜਣ, ਜਿਹਦਾ ਕਿਸੇ ਦਾ ਨਾਂ ਰਹਿ ਗਿਆ, ਮੈਂ ਮਾਫੀ ਚਾਹੁੰਦਾ ਹਾਂ। ਇਲਾਕੇ ਦੇ ਵਿੱਚੋਂ ਆਏ ਸਾਰੀ ਸੰਗਤ, ਜਿਨ੍ਹਾਂ ਨੇ ਇੱਕ ਬਹੁਤ ਛੋਟੇ ਸੱਦੇ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਫੁੱਲ ਚੜ੍ਹਾਉਂਦੇ ਹੋਏ ਅੱਜ ਇੱਥੇ ਵੱਡੀ ਇਕੱਤਰਤਾ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਪਿਛਲੇ ਕੁਝ ਸਾਲਾਂ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਨਾਲ
ਜਿਹੜਾ ਬੰਦੇ ਨੇ ਜੋ ਗੁਨਾਹ ਕੀਤੇ ਨੇ, ਉਹ ਤੁਹਾਡੇ ਸਾਹਮਣੇ ਨੇ। ਉਸ ਤੋਂ ਬਾਅਦ ਉਹਨੇ ਸਾਰਾ ਕੁਝ ਅਕਾਲ ਤਖਤ ਤੇ ਜਾ ਕੇ ਆਪਣੇ ਆਪ ਮੰਨਿਆ ਵੀ। ਮੰਨਣ ਤੋਂ ਬਾਅਦ ਗੁਰੂ ਨੇ ਕਢਵਾਇਆ ਉਹ, ਮੈਂ ਉਹਨੂੰ ਗੁਰੂ ਦੀ ਕਰਾਮਾਤ ਮੰਨਦਾ ਹਾਂ। ਔਰ ਕਢਾਉਣ ਤੋਂ ਬਾਅਦ ਜੇ ਸੱਤ ਮੈਂਬਰੀ ਕਮੇਟੀ ਬਣੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ, ਔਰ ਉਹ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਬਣੀ। ਉਹਦੇ ਵਿੱਚ ਚੋਣ ਐਸੀ ਸਤਿਗੁਰੂ ਜੀ ਨੇ ਕੀਤੀ ਹੈ, ਐਸੀ ਚੋਣ ਕਰਵਾਈ ਹੈ, ਉਹਨਾਂ ਦੇ ਕਰਵਾਤੀ ਜਿਨ੍ਹਾਂ ਤੇ ਭਰੋਸਾ ਫੁੱਲ ਫਲੈਜ ਕੀਤਾ ਜਾ ਸਕਦਾ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ ਹਾਂ ਕਿ ਮੈਂ ਸਰਦਾਰ ਸੁਖਦੇਵ ਸਿੰਘ ਜੀ ਭੌਰ ਸਾਹਿਬ ਨਾਲ ਗੱਲ ਹੋਈ ਮੇਰੀ, ਗੱਲ ਰਵੀ ਇੰਦਰ ਸਾਹਿਬ ਜੀ ਦੇ ਨਾਲ ਮੈਂ ਬੈਠਾ, ਉਹਨਾਂ ਦੇ ਨਾਲ ਮੇਰੀ ਵਿਚਾਰ ਕੋਈ ਗੱਲ ਚੱਲੀ, ਮੈਂ ਉਹਨਾਂ ਦੀ ਸੁਣੀ। ਬਾਬਾ ਸਤਿਕਾਰਯੋਗ ਇੱਥੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬ ਸਰਬੰਸ ਸਿੰਘ ਜੀ ਮਾਨਕੀ ਸਾਹਿਬ ਹੈ, ਗੁਰਬਖਸ਼ ਸਿੰਘ ਜੀ ਪਨੈਣ ਸਾਹਿਬ ਹੈ, ਚਾਰੇ ਉੱਚੇ ਪੰਥ ਦਰਦੀ ਸਨ। ਬਾਬਾ ਗੁਰਦੀਪ ਸਿੰਘ ਜੀ ਰੰਧਾਵੇ ਵਾਲੇ, ਗੁਰਪ੍ਰੀਤ ਸਿੰਘ ਜੀ, ਕੋਈ ਗੱਲ ਹੋਈ ਤਾਂ ਉੱਥੇ ਇੱਕ ਗੱਲ ਆਈ ਕਿ ਸਰਦਾਰ ਮਨਪ੍ਰੀਤ ਸਿੰਘ ਅਜਾਲੀ ਸਾਹਿਬ ਤੇ।
ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਬਣਾਈ ਗਈ ਸੀ, ਉਹਦੇ ਮੈਂਬਰ ਸਾਹਿਬਾਨ ਮੇਰੇ ਵੱਡੇ ਵੀਰ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ, MLA ਹਲਕਾ ਦਾਖਾ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ
ਵਿੱਚ ਲਾਗੂ ਕਰਾਉਣ ਵਾਸਤੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਦੀ ਭਰਤੀ ਕਰਨ ਵਾਸਤੇ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਹੋਈ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਤਿੰਨ ਮੈਂਬਰ ਅੱਜ ਤੁਹਾਡੇ ਸਨਮੁਖ ਹੋਣ ਵਾਸਤੇ ਆਏ ਨੇ, ਜਿਨ੍ਹਾਂ ਨੇ ਤੁਹਾਨੂੰ ਆਪਣੇ ਵਿਚਾਰ ਸਰਵਣ ਕਰਨੇ ਨੇ ਤੁਹਾਡੇ।
ਕਰਨ ਲੱਗਾ ਸਿਰਫ 1 ਮਿੰਟ ਜੀ ਦੋਸਤੋ, 1 ਮਿੰਟ। ਸੰਨ 96 ਤੋਂ ਲੈ ਕੇ 2004 ਤੱਕ ਮੈਂ ਹਲਕਾ ਨਵਾਂ ਸ਼ਹਿਰ ਤੋਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਤੇ ਜਦੋਂ 24 ਤੇ 25 ਅਕਤੂਬਰ 2002 ਵਿੱਚ ਸਾਨੂੰ ਬਾਲਾਸਰ ਲੈ ਗਏ ਸੀਗੇ, ਤਾਂ ਬਾਲਾਸਰ ਤੋਂ ਬਗਾਵਤ ਕਰਕੇ ਮੈਂ ਆਇਆ ਤੇ ਉਸ ਵੇਲੇ ਟੌਹੜਾ ਸਾਹਿਬ ਨੇ ਮੈਨੂੰ ਲੁਧਿਆਣੇ ਸੱਦ ਕੇ ਸਨਮਾਨਿਤ ਕੀਤਾ ਸੀ ਕਿ ਤੁਸੀਂ ਜੀ ਮਰਦੇ ਮੁਜਾਹਿਦ ਹੋ। ਲੇਕਿਨ ਜਦੋਂ ਉਸੇ ਟੌਹੜਾ ਸਾਹਿਬ ਨੇ ਪੀਲੇ ਲੱਡੂ ਬਾਦਲਾਂ ਹੱਥੋਂ ਖਾ ਲਏ ਸੀਗੇ, ਤਾਂ ਮੈਂ ਉਹ ਮੋਮੈਂਟੋ ਉਹਨਾਂ ਨੂੰ ਮੋੜ ਕੇ ਆਇਆ ਸੀਗਾ। ਤੇ ਉਸ ਤੋਂ ਬਾਅਦ 2004 ਦੇ ਵਿੱਚ ਮੈਂ ਚਲਾ ਗਿਆ ਅਮਰੀਕਾ ਤੇ ਉੱਥੇ ਜਾ ਕੇ ਹੁਣ ਮੇਰੇ ਕੋਲ ਕੈਨੇਡਾ, ਅਮਰੀਕਾ ਤੇ ਇੰਗਲੈਂਡ ਦੀਆਂ ਅਖਬਾਰਾਂ, ਤੁਸੀਂ ਪੰਜਾਬ ਦੀਆਂ ਅਖਬਾਰਾਂ ਵਿੱਚ ਵੀ ਮੇਰੀਆਂ ਲਿਖਤਾਂ ਪੜ੍ਹਦੇ ਰਹੇ ਹੋਵੋਗੇ। ਤੋ ਬੇਨਤੀ ਇਹ ਆ ਕਿ ਇਆਲੀ ਸਾਹਿਬ ਨੇ ਸਰਦਾਰ ਕਪੂਰ ਸਿੰਘ ਦੀ ਗੱਲ ਕੀਤੀ ਆ। ਸਰਦਾਰ ਕਪੂਰ ਸਿੰਘ ਨੇ ਇੱਕ ਵਾਰ ਮੰਜੀ ਸਾਹਿਬ ਦੇ ਇਕੱਠ ਵਿੱਚ ਇਹ ਗੱਲ ਕਹੀ ਸੀ ਕਿ ਸਾਧ ਸੰਗਤ ਜੀ, ਜਿਹੜੇ ਤੁਸੀਂ ਮੂਹਰੇ ਬੈਠੇ ਹੋ, ਤੁਸੀਂ ਕਦੇ ਕੁਰਬਾਨੀ ਕਰਨ ਤੋਂ ਪਿੱਛੇ ਨਹੀਂ ਹਟੇ। ਆ ਜਿਹੜੇ ਸਟੇਜ ਤੇ ਬੈਠੇ ਆ, ਇਹ ਕਦੇ ਗਦਾਰੀਆਂ ਕਰਨ ਤੋਂ ਪਿੱਛੇ ਨਹੀਂ ਹਟੇ। ਸੋ ਮੇਰੀ ਬੇਨਤੀ ਆ ਉਮੈਦਪੁਰੀ ਸਾਹਿਬ ਤੇ ਇਆਲੀ ਸਾਹਿਬ, ਤੁਸੀਂ ਦਿੱਲੀ ਵਾਲੇ ਸਰਨਿਆਂ ਵਾਂਗ ਨਾ ਕਰਿਓ ਕਿ ਜਿਹੜੇ ਕਹਿੰਦੇ ਫਲਾਣੇ ਦੀ ਅਸੀਂ ਮਕਾਣੀ ਨਹੀਂ ਜਾਣਾ ਤੇ ਫਿਰ ਉਹਦੇ ਚਮਚੇ ਬਣ ਗਏ। ਇਹ ਸਾਰਾ ਪੰਥ ਤੁਹਾਡੀ ਆਵਾਜ਼ ਸੁਣੂਗਾ, ਇਸੇ ਤਰ੍ਹਾਂ ਹੀ ਆਉਂਦਾ ਰਹੂਗਾ। ਪਰ ਤੁਸੀਂ ਆਪਣੇ ਵਚਨ ਜਾਏ, ਵਚਨ ਕਰੇ ਤੇ ਖਿਸਕ ਜਾਏ, ਬੋਲੇ ਨਰ ਕੱਚਾ, ਤੁਸੀਂ ਕੱਚੇ ਨਾ ਬਣ ਜਿਓ। ਸਾਨੂੰ ਇਹ ਨਾ ਹੋਵੇ ਕੱਲ੍ਹ ਨੂੰ ਕਿ ਪੰਥ ਤੁਹਾਡੇ ਵੱਲ ਦੇਖਦਾ ਰਹਿ ਜਾਏ ਤੇ ਤੁਸੀਂ ਪੀਲੇ ਪੀਲੇ ਲੱਡੂ ਖਾ ਕੇ ਮੁੜ ਕੇ ਫਿਰ ਉੱਥੇ ਜਾ ਵੜੋ। ਇਹ ਸਾਡੇ ਪੰਥ ਦਾ ਖਦਸ਼ਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਭਰੋਸਾਈ ਇਹ ਪਾਵਨ ਧਰਤੀ ਮਾਛੀਵਾੜਾ ਸਾਹਿਬ ਦੇ ਅਤੇ ਸਮਰਾਲੇ ਤੋਂ, ਸਮੁੱਚਾ ਹਲਕਾ ਅਸੈਂਬਲੀ ਦਾ ਸਮਰਾਲੇ ਤੋਂ ਆਏ ਭਰਾਵੋ, ਨੌਜਵਾਨੋ, ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ। ਅੱਜ ਦਾ ਜੋ ਮੁੱਖ ਮਕਸਦ ਹੈ ਆਪਣਾ ਮੀਟਿੰਗ ਕਰਨ ਦਾ, ਜਿਵੇਂ ਪਹਿਲਾਂ ਤੁਹਾਡੇ ਸਤਿਕਾਰਯੋਗ ਸਾਰੇ ਬੁਲਾਰਿਆਂ ਨੇ ਆਪਣੇ ਵਿੱਚ ਰੱਖਿਆ ਹੈ, ਕਿ ਸ੍ਰੀ ਅਕਾਲ ਤਖਤ ਵੱਲੋਂ ਜੋ ਆਦੇਸ਼ ਤੇ ਹੁਕਮ ਹੋਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨਗੇ, ਉਹ ਇੱਕ ਕਮੇਟੀ ਗਠਿਤ ਕੀਤੀ, ਜਿਹਦੇ ਵਿੱਚੋਂ ਸਾਡੇ ਪ੍ਰਮੁੱਖ ਤੌਰ ਤੇ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ ਐਮਐਲਏ ਸਾਹਿਬ, ਜਿਨ੍ਹਾਂ ਦੇ ਬਾਰੇ ਬੱਚਾ ਬੱਚਾ ਪੰਜਾਬ ਦਾ ਜਾਣਦਾ ਹੈ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਧੂੰਦਾ ਸਾਹਿਬ, ਸਾਬਕਾ ਐਮਐਲਏ ਸਾਹਿਬ, ਔਰ ਜਿਨ੍ਹਾਂ ਦੇ ਬਾਰੇ ਧੂੰਦਾ ਕਮੇਟੀ ਤੁਸੀਂ ਜੇਕਰ ਅਕਸਰ ਹਰ ਚੈਨਲ ਤੇ ਹੁੰਦਾ ਅੱਜ, ਕਿਉਂਕਿ ਹਾਲਾਤ ਐਸੇ ਨੇ, ਅਗਰ ਉਹ ਧੂੰਦਾ ਕਮੇਟੀ ਪ੍ਰਵਾਨ ਕਰ ਲੈਂਦੀ ਪਾਰਟੀ, ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਉਹ ਸਤਿਕਾਰਯੋਗ ਧੂੰਦਾ ਸਾਹਿਬ ਮੰਚ ਤੇ ਵਿਰਾਜਮਾਨ ਨੇ। ਮੈਂ ਜਿੱਥੇ ਮੰਚ ਤੇ ਵਿਰਾਜਮਾਨ ਨੇ ਸਾਹਿਬ ਲਖਵੀਰ ਸਿੰਘ।
ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਜਥੇਦਾਰ ਭੰਗਲਾ ਜੀ, ਬੁੱਢਾ ਦਲ ਤੋਂ ਸਾਡੇ ਸਤਿਕਾਰਯੋਗ ਰਸਾਲਦਾਰ ਬਾਬਾ ਸਰਵਣ ਸਿੰਘ ਜੀ, ਸਟੇਜ ਤੇ ਬਿਰਾਜਮਾਨ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਬਹੁਤ ਹੀ ਸਤਿਕਾਰਯੋਗ ਸਮਰਾਲਾ ਨਿਵਾਸੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਰੇ ਹੀ ਵਰਕਰ ਸਾਹਿਬਾਨ, ਪ੍ਰੈਸ ਤੋਂ ਆਏ ਸਤਿਕਾਰਯੋਗ ਵੀਰ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਥ ਦਾ ਇਕੱਠ ਹੋਵੇ ਲੇਕਿਨ ਫਤਿਹ ਬੜੀ ਢਿੱਲੀ ਆ। ਦਸਵੇਂ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਪੰਥ ਦਾ ਗੜ੍ਹ ਰਿਹਾ ਸਮਰਾਲਾ। ਸੋ ਮੈਂ ਦੁਬਾਰਾ ਫਤਿਹ ਬੁਲਾਉਣਾ, ਸਾਰਿਆਂ ਨੇ ਗੱਜ ਕੇ ਜਵਾਬ ਦੇਣਾ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਦੋ ਨਾਅਰੇ ਲਾਉਣੇ ਆ। ਇੱਕ ਤਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੁਸੀਂ ਕਹਿਣਾ ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਇੱਕ ਦੋਨੋਂ ਹੱਥ ਖੜੇ ਕਰਕੇ ਤੁਸੀਂ ਆਪਾਂ ਇਹ ਵਚਨਬੱਧਤਾ ਪ੍ਰਗਟਾਉਣੀ ਆ ਕਿ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਬਣਾਈ ਗਈ ਹੈ ਕਿ ਆਪਾਂ ਸਾਰੇ ਉਹਦੇ ਨਾਲ ਸਹਿਮਤ ਹਾਂ। ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ। ਬੋਲੇ ਸੋ ਨਿਹਾਲ। ਸੋ ਸਭ ਤੋਂ ਪਹਿਲਾਂ ਮੈਂ ਸਾਡੇ ਦੋਨੋਂ ਹੀ ਭਰਾ ਰੁਪਿੰਦਰ ਸਿੰਘ ਜੀ ਰੂਪੀ ਬੈਨੀਪਾਲ, ਸਰਦਾਰ ਰਜਿੰਦਰ ਸਿੰਘ ਜੀ ਲੋਪੋਂ ਅਤੇ ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਤੁਹਾਨੂੰ ਸਾਰਿਆਂ ਨੂੰ ਸੱਦਾ ਦੇ ਕੇ, ਸਾਰੇ ਪੰਥ ਹਿਤੈਸ਼ੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਾਹਿਬਾਨ, ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਸੱਦਾ ਦੇ ਕੇ ਅੱਜ ਇੱਥੇ ਇਕੱਠਾ ਕੀਤਾ। ਸੋ ਮੈਂ ਇਹਨਾਂ ਦਾ, ਦੋਨੇ ਵੀਰਾਂ ਦਾ, ਜਿਨ੍ਹਾਂ ਦੇ ਨਾਲ ਮੇਰੇ ਭਰਾਵਾਂ ਵਰਗੇ ਸੰਬੰਧ ਨੇ, ਅਤੇ ਸਾਰੇ ਹੀ ਵਰਕਰ ਸਾਹਿਬਾਨ ਦਾ ਮੈਂ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਰਦਾ, ਤੁਹਾਨੂੰ ਜੀ ਆਇਆਂ ਆਖਦਾ ਹਾਂ। ਅੱਜ ਆਪਣਾ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 2 ਦਸੰਬਰ ਨੂੰ ਇੱਕ ਭਰਤੀ ਕਮੇਟੀ ਬਣਾਈ ਗਈ ਸੀ ਸੱਤ ਮੈਂਬਰਾਂ ਦੀ, ਲੇਕਿਨ ਉਹਦੇ ਚੋਂ ਦੋ ਮੈਂਬਰ ਅਸਤੀਫਾ ਦੇ ਗਏ ਅਤੇ ਪੰਜ ਮੈਂਬਰ ਜਿਹੜੇ, ਉਹਨਾਂ ਨੂੰ ਆਦੇਸ਼ ਹੋਇਆ ਦੁਬਾਰਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਕਿ ਜਿਹੜੇ ਪੰਜ ਮੈਂਬਰ ਰਹਿ ਗਏ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਸੋ ਉਹਨਾਂ ਦੇ ਆਦੇਸ਼ਾਂ ਤੋਂ ਬਾਅਦ ਹੀ ਇਹ ਜਿਹੜਾ ਇਹ ਮੁਹਿੰਮ ਅਸੀਂ ਸ਼ੁਰੂ ਕੀਤੀ ਆ, ਜਿਹੜੀ ਅੱਜ ਲਹਿਰ ਬਣਦੀ ਜਾ ਰਹੀ ਆ। ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਜਿਹਦਾ ਬੜਾ ਗੌਰਵਮਈ ਇਤਿਹਾਸ ਆ, ਕੁਰਬਾਨੀਆਂ ਵਾਲਾ ਇਤਿਹਾਸ ਆ। 1920 ਦੇ ਵਿੱਚ ਇਹ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਈ। ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ, ਸਾਡੇ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਇਹ ਸੰਸਥਾ ਬਣੀ ਸੀ। ਸਾਡੇ ਬਜ਼ੁਰਗਾਂ ਨੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਨਿਸ਼ਕਾਮ ਹੋ ਕੇ, ਨਿਸਵਾਰਥ ਹੋ ਕੇ ਲੰਬਾ ਸਮਾਂ ਇਸ ਪਾਰਟੀ ਦੀ ਸੇਵਾ ਕੀਤੀ। ਪੰਜਾਬ ਦੇ ਹੱਕਾਂ ਦੇ ਲਈ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਲੰਬਾ ਸਮਾਂ ਗੁਜ਼ਾਰਿਆ, ਬੜੇ ਮੋਰਚੇ ਲੱਗੇ, ਲੇਕਿਨ ਹਰ ਮੋਰਚੇ ਨੂੰ ਸਾਡੀ ਲੀਡਰਸ਼ਿਪ ਨੇ ਕਾਮਯਾਬ ਕੀਤਾ। ਬੜੀਆਂ ਕੇਂਦਰ ਸਰਕਾਰ ਦੇ ਨਾਲ ਪੰਜਾਬ ਦੇ ਹੱਕਾਂ ਲਈ ਬੜੀਆਂ ਲੜਾਈਆਂ ਲੜੀਆਂ ਗਈਆਂ, ਲੇਕਿਨ ਪਿਛਲੇ ਲੰਬੇ ਸਮੇਂ ਤੋਂ ਇਹ ਪਾਰਟੀ ਬੜੀ ਕਮਜ਼ੋਰ ਹੋ ਗਈ, ਹਾਸ਼ੀਏ ਤੇ ਆ ਗਈ। ਦੁਨੀਆ ਦੇ ਵਿੱਚ ਜਿੰਨੇ ਵੀ ਸਿੱਖ ਕਿਤੇ ਵੀ ਬੈਠੇ ਨੇ, ਉਹਨਾਂ ਦਾ ਧੁਰਾ ਪੰਜਾਬ ਅਤੇ ਇੱਥੋਂ ਦੀ ਜਿਹੜੀ ਪਾਰਟੀ ਸਾਡੀ ਪੰਥ ਦੀ ਸ਼੍ਰੋਮਣੀ ਅਕਾਲੀ ਦਲ। ਬੜੀ ਤਰੱਕੀ ਕੀਤੀ ਹੈ ਸਿੱਖਾਂ ਨੇ ਦੁਨੀਆ ਦੇ ਵਿੱਚ, ਦੂਜੇ ਸੂਬਿਆਂ ਦੇ ਵਿੱਚ ਜਾ ਕੇ ਵੀ। ਲੇਕਿਨ ਅੱਜ ਅਸੀਂ ਜਿਹੜੀ ਸਾਡੀ ਸਿੱਖਾਂ ਦੀ ਧਰਤੀ, ਪੰਥ ਦੀ ਧਰਤੀ ਜਿਹੜੀ ਪੰਜਾਬ, ਇੱਥੇ ਸਾਡੀ ਜਿਹੜੀ ਰਾਜਨੀਤਿਕ ਤੌਰ